ਲੋ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਚ ਹੋਣਗੇ ਤੇ ਆਪਾਂ ਵੀ ਵਧੀਆ, ਬਿਲਕੁਲ ਠੀਕ ਠਾਕ। ਤੇ ਅੱਜ ਦਾ ਵਲੌਗ ਆਪਾਂ ਰਾਤ ਦਾ ਕਰਦੇ ਸਟਾਰਟ, ਤੇ ਤੁਸੀਂ ਦੇਖਿਓ ਕਿ ਅੱਜ ਆਪਾਂ ਸਾਰੀ ਰਾਤ ਕੀ ਕੀ ਕਰਦੇ ਹਾਂ। ਵਲੌਗ ਪੂਰਾ ਲਾਸਟ ਤੱਕ ਦੇਖਿਆ ਕਰੋ। ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। ਤੇ ਬਾਕੀ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਕਿ ਆਪਾਂ ਆਏ ਸੀ ਥੋੜ੍ਹਾ ਜਿਹਾ ਬਾਹਰ ਮਾਰਕੀਟ। ਬਿਲਡਿੰਗ ਬਿਲਕੁਲ ਨਵੀਆਂ ਬਣਦੀਆਂ ਸਾਰੀਆਂ, ਬਹੁਤ ਉੱਚੀ ਬਿਲਡਿੰਗ ਬਣਦੀ। ਤੇ ਇਹ ਸਾਈਡ ਤੇ ਹੈਗਾ ਮੰਦਰ। ਬਾਕੀ ਆਪਾਂ ਇੱਧਰ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਸਤੇ ਆਏ ਹਾਂ ਤੇ ਬੰਦਾ ਆਪਣਾ ਖਲੋਤਾ ਰੇਹੜੀ ਨਾਲ ਲੱਗ ਕੇ ਕਿ ਭੱਜ ਨਾ ਜਾਵੇ। ਇੱਥੋਂ ਮਨਚੂਰੀਅਨ ਖਾਣ ਲੱਗੇ, ਮਨਚੂਰੀਅਨ। ਮੇਰਾ ਤਾਂ ਸਪੈਲਿੰਗ ਵੀ ਫਸ ਜਾਂਦਾ, ਤੁਸੀਂ ਰੇਹੜੀ ਛੱਡ ਦੋ ਹੁਣ।
ਹੈਂ?
ਮੇਰਾ ਤਾਂ ਮਨਚੂਰੀਅਨ ਦਾ ਸਪੈਲਿੰਗ ਵੀ ਫਸ ਜਾਂਦਾ।
ਕੋਈ ਨਹੀਂ, ਕਢਾ ਦਿਆਂਗੇ।
ਤੇ ਕੰਨ।
ਅੱਜ ਸ਼ਾਮਾਂ ਨੂੰ ਕਢਾ ਦਿਆਂਗੇ।
ਠੀਕ, ਰਾਤ ਨੂੰ। ਓਕੇ। ਰੇਹੜੀ ਤੇ ਖਾਂਦੇ ਮਨਚੂਰੀਅਨ। ਬਾਕੀ ਦਾ ਵਲੌਗ ਆਪਾਂ ਬਣਾਵਾਂਗੇ ਉੱਥੇ ਜਾ ਕੇ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਕਹਿ ਦਿਓ ਤੁਸੀਂ।
ਭਾਈ ਸਾਹਿਬ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਕੇ ਜਾਇਓ। ਮੁੰਡੇ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ।
ਸਪੋਰਟ ਕਰੋ।
ਛੋਟੇ ਵੀਰ ਨੂੰ।
ਸਪੋਰਟ ਦੀ ਲੋੜ ਹੈ।
ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ।
ਇਹ ਬਹੁਤ ਘੱਟ ਆ। ਬਾਕੀ ਜੂਸ ਦੀ ਰੇਹੜੀ ਵੀ ਹੈਗੀ, ਜੇ ਜੂਸ ਪੀਣਾ ਤਾਂ। ਪੀਣਾ ਜੂਸ? ਬਾਅਦ ਚੋਂ ਪੀਣੇ ਖਾ ਕੇ। ਯਾਰ, ਪਹਿਲਾਂ ਪੀ ਲਈਏ।
ਕਰਨਾ ਹੀ ਹੋਣਾ।
ਚਲੋ ਠੀਕ ਹੈ ਵੀ ਮਿੱਤਰੋ, ਮਿਲਦੇ ਆ ਅੱਗੇ। ਮਿੱਤਰੋ, ਮਨਚੂਰੀਅਨ ਆ ਗਿਆ ਸਾਡਾ। ਐਸੀ ਤੈਸੀ ਦੇਣੀ ਆ, ਪਤਾ ਲੱਗ ਜੇ ਕੌਲੀ ਮਿੰਟਾਂ 'ਚ ਖਾਲੀ ਹੋ ਜੇ। ਬਹੁਤ ਵਧੀਆ ਬਣਾ ਕੇ ਦਿੱਤਾ ਭਾਬੀ ਨੇ ਆ। ਲੋ ਵੀ ਮਿੱਤਰੋ, ਤੁਰ ਪਏ ਆਪਾਂ ਗੱਡੀ ਲੈ ਕੇ। ਗੱਡੀ ਮਿਲੀ ਹੁਣ 10 ਵਜੇ ਦੇ ਕਰੀਬ, ਉਹ ਕੰਮ ਕਿਤੇ ਗਿਆ ਸੀ ਜ਼ਰੂਰੀ। ਤੇ ਕੱਲ੍ਹ ਆਪਾਂ ਜਿਹੜੀ ਜ਼ਿੰਮੇਵਾਰੀ ਉਹ ਪੂਰੇ ਇਮਾਨਦਾਰੀ ਨਾਲ ਨਿਭਾਈ। ਤੇ ਬਾਕੀ ਤੇ ਤੁਹਾਨੂੰ ਭਾਈ ਸਾਹਿਬ ਦੱਸਣਗੇ ਕੀ ਕੀ ਕਰਨਾ ਅੱਜ ਆਪਾਂ।
ਬਾਕੀ ਬਚੀ ਅੱਜ ਪੂਰੀ ਕਰਾਂਗੇ। ਅੱਜ ਜਿਹੜੇ ਕੱਲ੍ਹ ਦੋ ਗਾਡਰ ਕੱਢੇ ਸੀ, ਹਾਂਜੀ, ਉਹ ਹੋ ਗਏ ਟੇਢੇ, ਪਹਿਲਾਂ ਜਾ ਕੇ ਉਹ ਸਿੱਧੇ ਕਰਨੇ ਆ।
ਪਹਿਲਾਂ ਸਿੱਧੇ ਕਰਨੇ ਪੈਣੇ ਆ।
ਹਾਂਜੀ, ਇਹਨਾਂ ਨੇ ਵੱਡਿਆਂ ਵੱਡਿਆਂ ਇੰਜੀਨੀਅਰ ਨੇ ਸਾਡੀ ਸੁਣੀ ਨਹੀਂ। ਉਦੋਂ ਆਖਿਆ ਇਹਦੇ ਥੱਲੇ JCB ਪਵਾ ਲਓ, ਇਹ ਟੇਢੇ ਹੋ ਜਾਣੇ ਆ।
ਟੇਢੇ ਹੋ ਜਾਣੇ, ਪਰ ਉਹਨਾਂ ਸਾਡੀ ਸੁਣੀ।
ਅੱਜ ਉਹਨਾਂ ਦੀ ਆ ਗਈ ਨੌਕਰੀ ਖਤਰੇ 'ਚ। ਅੱਜ ਹੁਣ ਜਾ ਕੇ ਪਹਿਲਾਂ ਉਹ ਪ੍ਰੋਜੈਕਟ ਕਰਨਾ, ਹਾਂ, ਗਾਡਰ ਸਿੱਧੇ ਕਰਨੇ ਆ, ਫਿਰ ਇੱਕ ਗਾਡਰ ਰਹਿ ਗਿਆ, ਉਹਨੂੰ ਬਾਹਰ ਕੱਢ ਕੇ ਰੱਖ
ਉਹਨੂੰ ਕੱਢ ਕੇ ਦੇਖਦੇ ਆ ਕਿੰਨੇ ਵਜੇ ਤੱਕ ਫ੍ਰੀ ਹੁੰਦੇ ਆ, 2 ਵਜੇ ਜਾਂ 3 ਵਜੇ ਤੋਂ ਬਾਅਦ ਹੀ ਫ੍ਰੀ ਹੋਣਾ ਹੈ।
ਹਾਂ, ਉਸ ਤੋਂ ਬਾਅਦ ਸਵੇਰੇ ਸਾਡਾ ਫੇਰ ਟਾਰਗੇਟ ਹੈਗਾ ਘੁੰਮਣ ਜਾਣ ਦਾ, ਮਾਲ ਜਾਣਾ, ਸ਼ਾਪਿੰਗ ਕਰਨਾ।
ਆਹੋ, ਤੇ ਦੇਖਦੇ ਆ, ਚੱਲਦੇ ਆ। ਡੀ ਮਾਰਟ ਜਾਵਾਂਗੇ, ਡੀ ਮਾਰਟ।
ਕੀ ਬਣਦਾ, ਸਾਡਾ ਕਰੂ ਸਾਡਾ ਕਿੱਦਾਂ ਕੰਮ ਕਰਦਾ, ਕੀ ਕਰਦਾ, ਅੱਗੇ ਵਿਖਾਉਣੇ ਤੁਹਾਨੂੰ।
ਸਾਡੇ ਬੰਦੇ ਸੁੱਤੇ ਅਜੇ, ਉਹਨਾਂ ਨੂੰ ਜਾ ਕੇ ਉਠਾਉਣੇ ਆ।
ਉਠਾਉਣਾ ਜਾ ਕੇ।
ਉਹਨਾਂ ਨੂੰ ਉਠਾ ਕੇ ਉਹਨਾਂ ਨੂੰ ਕਹਿਣਾ ਕਿ ਲੋਡ ਕਰਨਗੇ, ਲੋਡ ਕਰਨ ਤੋਂ ਬਾਅਦ ਫਿਰ ਦੇਖਦੇ ਆ ਮਾਹੌਲ ਚਾਲ ਕਿੱਦਾਂ ਦਾ ਬਣਦਾ। ਤੂੰ ਪਰਾਂ ਕਰ ਲਾ ਭਰਾਵਾ। ਆ ਦੇਖ ਕਿੱਥੇ ਡੱਕਦਾ ਨੇ, ਪਰਲੇ ਬੰਨੇ ਵੇਖੋ ਕੰਧ ਜੀ।
ਉਹਨੇ ਜਨੂੰ ਇਹਨੇ ਤੋਰ ਲਿਆ। ਚਲੋ ਵੀ ਮਿੱਤਰੋ, ਮਿਲਦੇ ਆਂ ਅੱਗੇ ਜਾ ਕੇ ਪਲਾਂਟ 'ਚ। ਮਿੱਤਰੋ, ਆਪਾਂ ਪਹੁੰਚ ਗਏ ਪਲਾਂਟ 'ਚ ਤੇ ਪਲਾਂਟ ਦੇ ਵਿੱਚ ਚਿੱਕੜ ਵੇਖੋ ਕਿੰਨਾ। ਇੱਕ ਐਕਸਲ ਲੱਗ ਗਿਆ, ਦੂਜਾ ਲਾਉਂਦਾ। ਲੋਡ ਕਰਕੇ ਲਿਆਉਂਦੇ ਤੇ ਆਪਾਂ ਚੱਲੇ ਉਧਰ ਸਹੀ ਕਰਨਾ ਗਾਡਰ।
चलो।
ये है मेरा दोस्त जिगरी यार। ਲੱਗ ਗਿਆ, ਲੱਗ ਗਿਆ ਮੈਂ ਦੱਸਾਂ। ਇਹ ਵੀ ਗਾਣਾ।
ਨਹੀਂ ਰਿਹਾ ਅੱਜ।
देख, तारीख पे तारीख, तारीख पे तारीख। बोला गार्डर सीधा कर दो, JCB नहीं मंगाया, GSB नहीं मंगाया।
तारीफ पे तारीफ, तारीफ पे तारीफ।
कल ऑर्डर दिया था GSB का, गार्डर के नीचे कौन हूँ, आज आया है।
लोडर है, उसने भी खड्डा डाल दिया।
ਲਓ ਵੀ ਮਿੱਤਰੋ, ਜਿਹੜਾ ਇੱਕ ਗਾਡਰ ਸੀ ਉਹ ਆਪਾਂ ਸਿੱਧਾ ਕਰਤਾ ਏ। ਦਿਖਾ ਪਰਲਾ ਗਾਡਰ ਥੱਲੇ ਪਿਆ। ਤੇ ਦੂਜਾ ਗਾਡਰ ਸਿੱਧਾ ਕਰਨ ਨੂੰ ਆਪਾਂ ਕਰਦੇ ਹਾਂ। ਤੇ ਦੱਸੋ ਸਹੀ, ਆਪਣਾ ਕੰਮ ਕਿੱਦਾਂ ਦਾ ਲੱਗਾ?
ਭਾਜੀ, ਸ਼ਿਵ ਸ਼ਰਨ ਸਰ ਤੇ ਮੈਂ ਬਲਦੇਵ ਸਿੰਘ, ਸਾਨੂੰ ਦੋਵਾਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਸੀ। ਕੱਲ੍ਹ ਅਸੀਂ ਗਾਡਰ ਤੇ ਰਖਵਾਏ ਸੀ, ਪਰ ਪੂਰੇ ਸਹੀ ਰੱਖੇ ਗਏ। ਉਹ ਕਾਰਨ ਕੀ ਸੀ?
ਇਹ ਸਾਰਾ ਦਿਨ ਸੁੱਤੇ ਨਹੀਂ।
ਕਾਰਨ ਕੀ ਸੀ? ਕਾਰਨ ਸੀ GSB ਭਾਜੀ ਨਾਲ ਆਖਿਆ ਸੀ।
GSB।
ਹਾਂ, GSB ਸਰ ਭਾਜੀ ਨਾਲ ਆਖਿਆ ਸੀ ਸਰ ਹੋਣਾਂ। ਹਾਂ। ਤੇ ਲੈ ਕੇ ਆਏ, ਪਰ ਲੈ ਕੇ ਨਹੀਂ ਆਏ ਟਾਈਮ ਨਾਲ, ਤੇ ਗਾਡਰ ਇੱਦਾਂ ਰੱਖ ਦਿੱਤੇ। ਗਾਡਰ ਰੱਖਣ ਤੋਂ ਬਾਅਦ ਦੁਬਾਰਾ ਕੰਮ ਕਰ ਰਹੇ ਸੀ, ਜੋ ਕਿ ਮੈਂ ਜੁਗਰਾਜ ਸਿੰਘ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ, ਟੀਮ ਲਾ ਕੇ ਗਾਡਰ ਸਹੀ ਤਰੀਕੇ ਨਾਲ।
ਦੂਜਾ ਸਿੱਧਾ ਕਰਨਾ, ਇੱਕ ਹੋਰ ਕਰਨਾ। ਉਸ ਤੋਂ ਬਾਅਦ
ਉਸ ਤੋਂ ਬਾਅਦ ਇੱਕ ਗਾਡਰ ਆ ਜਾਣਾ।
ਉਸ ਤੋਂ ਪਾਣੀ ਲੈ ਕੇ ਆਏ, ਪਾਣੀ ਪਿਲਾ। ਸਾਹਿਬ ਜੀ ਸਾਡੇ ਕ੍ਰੇਨ 'ਚ ਬੈਠੇ। ਬਾਹਰ ਬਾਹਰ ਰਖਾ ਦੇ ਯਾਰ, ਰਖਾ ਦੇ ਯਾਰ। ਓਕੇ ਹੋ ਗਿਆ, ਰਖਾ ਦੇ, ਰਖਾਓ, ਰਖਾਓ। ਜਾ ਜਾ, ਪਾਣੀ ਭਰ ਕੇ ਲਿਆ ਸੀਟੀਆਂ ਨਾ। ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ, ਇਹ ਕੱਲ੍ਹ ਦਾ ਸਿਆਪਾ ਪਾਤਾ ਸਾਨੂੰ ਜ਼ਿਆਦਾ।
ਇੱਕ ਮਿੰਟ ਰੁਕਿਓ। ਇਧਰੋਂ ਗਾਡਰ ਆ ਗਿਆ, ਰੋਡ ਪਾਰ ਕਰਨਾ ਤੇ ਚੜ੍ਹਨ ਨਹੀਂ ਦਿਆ, ਬਹੁਤ ਸਲਿੱਪਿੰਗ ਕਰਦਾ।
ਬਹੁਤ ਮੁਸ਼ਕਲ ਨਾਲ ਕੱਢ ਕੇ ਲਿਆਏ ਆ ਮਿੱਤਰੋ। ਇੱਕ ਲੋਡਰ ਇਹ ਪਾ ਕੇ, ਇੱਕ ਲੋਡਰ ਪਿੱਛੇ। ਤੇ ਓ ਰੋਕੋ ਉਧਰ। ਬਹੁਤ ਮੁਸ਼ਕਲ ਨਾਲ ਇਹਨੂੰ ਕੱਢ ਕੇ ਲਿਆਏ ਆ ਉੱਥੋਂ, ਨਿਕਲ ਗਿਆ ਹੁਣ। ਤੇ ਇੱਧਰ ਬਹੁਤ ਟ੍ਰੈਫਿਕ ਜ਼ਿਆਦਾ, ਗੱਡੀ ਖਲਾਰੀ ਐ। ਚੱਲਦੇ ਆਂ ਗੱਡੀ ਲੈ ਕੇ, ਉੱਥੇ ਵੀ ਕੰਮ ਕਸੂਤਾ ਹੀ ਆਉਂਦਾ। ओके रिपोर्ट, कल वाला ब्लॉग देखा था, आज वाला भी देखना। ਚਲੋ ਬਈ ਆਪਾਂ ਚੱਲਦੇ ਆਂ ਗੱਡੀ ਲੈ ਕੇ, ਕਿਉਂਕਿ ਗੱਡੀ ਨਾਲ ਨਾਲ ਰੱਖਣ ਦਾ ਫਾਇਦਾ ਬਹੁਤ ਆ। ਇੱਕ ਤੇ ਹੁਣ ਮੈਂ ਉਸ ਸਾਈਡ ਹੀ, ਉਸ ਸਾਈਡ ਤੋਂ ਮੈਂ ਇੱਧਰ ਆ ਗਿਆ ਉਸੇ ਟਾਈਮ ਹੀ ਜਦੋਂ ਇਹਨੇ ਮੈਨੂੰ ਫੋਨ ਕੀਤਾ ਕਿ ਗਾਡਰ ਨਹੀਂ ਚੜ੍ਹਨ ਡਿਆ। ਤੇ ਗੱਲ ਕਰੀ, ਜਿਹੜੀ ਫੋਰਮੈਨ ਦੀ ਜ਼ਿੰਮੇਵਾਰੀ ਹੁੰਦੀ ਹੈ, ਬਹੁਤ ਭਾਰੀ ਹੁੰਦੀ ਹੈ। ਇਹਦਾ ਕਰਕੇ ਜ਼ਿੰਮੇਵਾਰੀ ਲੈਣੀ ਨਹੀਂ ਹੁਣ। ਬਸ 2-4 ਦਿਨ ਆ, 2-4 ਦਿਨਾਂ 'ਚ ਜ਼ਿੰਮੇਵਾਰੀ ਖਤਮ ਕਰ ਦੇਣੀ। ਤੇ ਗਾਡਰ ਆਪਣਾ ਤੁਰ ਪਿਆ। ਬਾਕੀ ਦਾ ਆਪਾਂ ਵਲੌਗ ਉੱਥੇ ਜਾ ਕੇ ਬਣਾਉਣੇ ਆ। ਇਹ ਇੱਕ ਗਾਡਰ ਆ, ਇਹੋ ਭਾਰਾ ਪਿਆ, ਜਾਣ ਨਹੀਂ ਡਿਆ। ਤੇ ਇਹ ਨਿਕਲ ਗਿਆ ਗਾਡਰ, ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਲਾ ਕੇ ਫਿਰ ਜਾਵਾਂਗੇ ਰੂਮ 'ਚ। ਬਾਕੀ ਦੀ ਗੱਲਬਾਤ ਤੁਹਾਨੂੰ ਅੱਗੇ ਜਾ ਕੇ ਦੱਸਦੇ ਆਂ, ਤੁਸੀਂ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਲਓ ਵੀ ਮਿੱਤਰੋ, ਕੈਮਰਾ ਸਾਫ਼ ਕਰ ਲਈਏ। ਖਿੱਚਦੇ ਖਿਚਾਉਂਦਿਆਂ ਗਾਡਰ ਪਹੁੰਚ ਹੀ ਗਿਆ। बहुत जोर लगा यार, ब्लॉग देखना, ब्लॉग में बहुत ताकत लगी है, दो ग्रेडर। हाँ, बहुत उधर।
कितने बजे डालेगा?
हैं?
कितने बजे डालेगा?
ये डालेगा मैं 8 बजे।
सवेरे?
शाम को।
शाम को 8 बजे? क्यों?
हाँ, शाम को ही डालता हूँ ब्लॉग, दिन भर सोता हूँ। ठीक ठाक हो? ओके। हाँ, चलो भी मित्रों, रख के गाडर फिर मिलते हैं। ओके जनाब, ਠੀਕ ਠਾਕ ਹੈ?
ओके।
ਕਰਨ ਦਿਆ, ਕਰਨ ਦਿਆ। ਲੋ ਬਈ ਮਿੱਤਰੋ, ਆਪਾਂ ਤੁਰ ਪਏ ਆਂ ਰੂਮ ਨੂੰ। ਲੋ ਵੀ ਮਿੱਤਰੋ, ਆਪਾਂ ਤੁਰ ਪਏ ਆਂ ਰੂਮ ਨੂੰ। ਗਾਡਰ ਸੀ ਜਿਹੜਾ ਇੱਕ, ਉਹ ਆਪਾਂ ਰੱਖਤਾ। ਤੇ ਚੱਲਦੇ ਆਂ ਫਿਰ ਭਾਜੀ, ਹੈਂ?
ਹਾਂ, ਚੱਲੀਏ ਹੁਣ, ਆਪਣਾ ਕੰਮ ਹੀ ਤਾਂ ਨਿਪਟਾ।
ਅੱਜ ਦੀ ਇੰਗਲਿਸ਼?
ਅੱਜ ਦੀ ਇੰਗਲਿਸ਼, ਅੱਜ ਆਪਣੇ ਬੰਦੇ ਨਾਲ ਹੀ ਨਹੀਂ ਗੇ।
ਤਾੜੀਆਂ ਮਾਰਨ ਵਾਲੇ।
ਅੱਜ ਕਿੱਦਾਂ ਹੋਣਾ ਹੈ ਨਹੀਂ। ਇੰਗਲਿਸ਼ ਤੇ ਬੋਲ ਦਿੰਦੇ ਆ, ਕੋਈ ਨਹੀਂ।
ਹਾਂ, ਬੋਲੋ, ਬੋਲੋ।
Tomorrow again coming. Today also last.
Okay.
Tomorrow repair my crane.
ਵਾਹ।
Yeah, Spare parts also coming.
Okay.
Now going room.
I am going room.
Sleeping. Sleep, sweet, sweet dream.
Dream.
Yeah.
Okay, ਅੱਜ ਦਾ ਮਿੱਤਰੋ ਬਲੌਗ ਆਪਾਂ ਕਰਦੇ ਹਾਂ ਇੱਥੇ ਖਤਮ ਤੇ ਕੱਲ ਦੇ ਬਲੌਗ 'ਚ ਆਪਾਂ ਤੁਹਾਨੂੰ ਮਿਲਾਂਗੇ। ਸ਼ਾਇਦ ਦਿਨੇ ਵੀ ਆਪਾਂ ਆਈਏ।
Early morning, yeah, early morning 3 o'clock, huh?
3 o'clock.
Yeah.
Okay, 3 ਵਜੇ ਆਪਾਂ ਕਰਤਾ ਪੂਰੇ ਬਲੌਗ ਖਤਮ।
Yeah.
Start ਕੀਤਾ ਸੀ ਆਪਾਂ 9, 9:30, 10 ਵਜੇ ਤੇ ਬਾਕੀ ਦਾ ਬਲੌਗ ਪੂਰਾ ਦੇਖ ਕੇ ਜਾਇਆ ਕਰੋ ਐਂਡ ਤੱਕ।
Okay, guys.
ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਹਾਂ, ਕਮੈਂਟ ਕਰਕੇ, Subscribe ਕਰਕੇ ਜਰੂਰ ਜਾਇਓ ਤੇ ਸਪੋਰਟ ਕਰਿਓ ਵੱਧ ਤੋਂ ਵੱਧ।
subscribe. Support my brother, huh?
Oh, yes.
Good support, huh?
Okay.
Yeah.
ਮਿਲਦੇ ਆ Next vlog.
Thank you, nice. Yeah.
Okay.